ਸਾਣਾ ਸੁਹਾਨਪੁਰ ਦੇ ਕੇਸ ਜਿਸ ਚ ਕੀਤਾ ਸੀ ਅੰਡਰ ਸੈਕਸ਼ਨ 302 ਅਜੀਤ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਦਾ ਕਤਲ ਜਿਹੜਾ ਉਹਦੇ ਬੇਟੇ ਨਹੀਂ ਕਰ ਦਿੱਤਾ ਹੈਗਾ ਤੇ ਇਹਦੇ ਸਬੰਧ ਵਿੱਚ ਕੇਸ ਜਿਸ ਤੋਂ ਕਰਕੇ ਡੀਐਸਪੀ ਪੁਲਕ ਸਰندر ਉਹਨਾਂ ਦੀ ਨਿਗਰਾਨੀ 'ਚ ਇੱਕ ਟੀਮ ਗੱਠ ਦਿੱਤੀ ਸੀ ਉਹ ਉਹਦੇ ਸਬੰਧ ਵਿੱਚ ਜਿਹੜਾ ਦੋਸ਼ੀ ਸੀਗਾ ਆਪਣੇ ਸੁਖਵਿੰਦਰ ਹੈ ਉਹ ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ ਪੁਲਕ ਤੋਂ ਕਰਤਾਰਪੁਰ ਰੋਡ ਤੇ ਤੇ ਇਹ ਇਹਦੇ ਵਿੱਚ ਜਦੋਂ ਕੋਸ਼ਿਸ਼ ਤੋਂ ਪਤਾ ਲੱਗਿਆ ਕਿ ਦੋ ਦੋਨੇ ਭਰਾ ਹੈਗੇ ਆ ਔਰ ਇਹਨਾਂ ਵਿੱਚ ਕੋਈ ਮਾਮੂਲੀ ਝਗੜਾ ਹੋਇਆ ਹੈ ਫ੍ਰਿਜ ਤੋਂ ਲੈ ਕੇ ਤੇ ਉਹਦੇ ਵਿੱਚ ਜੋ ਝਗੜਾ ਹੋਇਆ ਚੱਕ ਦੇ ਵਿੱਚ ਹੀ ਸਕਪਲਿੰਗ ਹੋਈ ਔਰ ਇੱਕ ਬੰਦੇ ਨੇ ਚੱਕ ਕੇ ਦੂਜੇ ਦੇ दांत मार ਦਿੱਤਾ ਤੇ ਉਹਦੇ ਨਾਲ ਜਿਹੜਾ ਉਹਦੀ ਮੌਤ ਹੋ ਗਈ ਉਹਦੇ ਭਰਾ ਦੀ ਔਰ ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਿਆ ਵੀ ਉਹਦੀ ਮੌਤ ਹੋ ਗਈ ਹੈ ਤੇ ਉਹਦੀ ਬਾਡੀ ਜਿਹੜੀ ਸੀਗੀ ਉਹ ਚੱਕ ਕੇ ਉਹਨੇ ਬੈੱਡ ਦੇ ਵਿੱਚ ਲੁਕੋ ਦਿੱਤੀ ਔਰ ਤੀਜੇ ਦਿਨ ਜਦੋਂ ਪਤਾ ਲੱਗਾ ਹੈਗਾ ਵੀ ਉਹਦੀ ਬਦਬੂ ਆ ਰਹੀ ਸੀ ਬਾਡੀ ਦੇ ਵਿੱਚੋਂ ਘਰ ਦੇ ਵਿੱਚੋਂ ਤੇ ਉਹਦੇ ਫਾਦਰ ਨੇ ਬਿਆਨਾਂ ਤੇ ਫਿਰ ਅਸੀਂ ਕੇਸ ਰਿਸਟ ਕੀਤਾ ਤੇ ਉਸ ਤੋਂ ਬਾਅਦ ਇਹ ਅਸੀਂ 10 ਤਰੀਕ ਨੂੰ ਅਰੈਸਟ ਕਰ ਲਿਆ ਇਹ 24 ਘੰਟੇ ਦੇ ਵਿੱਚ ਵੀ ਸੀ ਜਿਹੜਾ ਅਕਿਊਜ਼ ਉਹ ਅਸੀਂ ਇੱਥੇ ਰੈਸਟ ਕੀਤਾ ਔਰ ਨਾਲ ਦੀ ਫਰਦਰ ਇਨਵੈਸਟੀਗੇਸ਼ਨ ਉਹ ਵੀ ਕਰਦੇ ਆ